ਵਾਹਿਗੁਰੂ ਸਾਹਿਬ ਜੀ। ਬਿਲਾਵਲ ਬਾਣੀ ਭਗਤਾਂ ਕੀ ਕਬੀਰ ਜੀਓ ਕੀ। ਭਗਤ ਕਬੀਰ ਜੀ ਦਾ ਹੁਕਮਨਾਮਾ ਬਿਲਾਵਲ ਰਾਗ ਦੇ ਵਿੱਚ ਅੰਗ ਨੰਬਰ ਅੱਠ ਸੌ ਛਪੰਜਾ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਦਰ ਮਾਦੇ ਠਾਡੇ ਦਰਬਾਰ, ਹੇ ਪਰਮਾਤਮਾ, ਮੈਂ ਤੇਰੇ ਦਰ ਦਾ ਕੂਕਰ ਹਾਂ, ਤੇਰੇ ਦਰ ਦੇ ਉੱਤੇ ਆ ਕੇ ਖੜ੍ਹਾ ਹਾਂ। ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਬਾਰ। ਆਪ ਜੀ ਤੋਂ ਬਗੈਰ ਮੈਨੂੰ ਕੋਈ ਚੰਗੀ ਮੱਤ ਨਹੀਂ ਦੇ ਸਕਦਾ। ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੋ ਧਿਆਈ। ਕਿਰਪਾ ਕਰੋ, ਦਰਸ਼ਨ ਦੀਜੈ ਖੋਲ ਕਿਵਾਰ। ਆਪ ਜੀ ਆਪਣੇ ਘਰ ਦਾ ਦਰ ਦਾ ਦਰਵਾਜ਼ਾ ਖੋਲ੍ਹ ਕੇ ਮੈਨੂੰ ਦਰਸ਼ਨ ਦੇਣ ਦੀ ਕਿਰਪਾ ਕਰੋ। ਮੈਂ ਆਪ ਜੀ ਦੇ ਦਰ ਦੇ ਉੱਤੇ ਦਰਸ਼ਨਾਂ ਵਾਸਤੇ ਆਇਆ ਹਾਂ। ਰਹਾਉ। ਤੁਮ ਧਨ ਧਨੀ ਉਧਾਰ ਤਿਆਗੀ, ਸ਼ਰਵਨ ਸੁਨੀਅਤ ਸੁਜਸ ਤੁਮਾਰ। ਆਪ ਜੀ ਸਭ ਤੋਂ ਸੰਸਾਰ ਦੇ ਵਿੱਚ ਸਭ ਤੋਂ ਅਮੀਰ ਹੋ, ਕਿਉਂਕਿ ਸਾਰੇ ਸੰਸਾਰ ਨੂੰ ਦਾਤਾਂ ਦੇਣ ਵਾਲੇ ਹੋ, ਸਾਡਾ ਉਧਾਰ ਕਰਨ ਵਾਲੇ ਹੋ। ਸ਼ਰਵਨ ਸੁਨੀਅਤ ਸੁਜਸ ਤੁਮਾਰ, ਮੈਂ ਆਪ ਜੀ ਦਾ ਜਸ ਆਪਣੇ ਕੰਨਾਂ ਦੇ ਨਾਲ ਸੁਣਿਆ ਹੈ ਕਿ ਹੇ ਪ੍ਰਮਾਤਮਾ, ਤੇਰਾ ਦਰ ਘਰ ਸਭ ਤੋਂ ਉੱਚਾ ਹੈ ਤੇ ਸੁੱਚਾ ਹੈ ਤੇ ਆਪ ਜੀ ਹੀ ਸਭ ਨੂੰ ਦਾਤਾਂ ਦੇਣ ਵਾਲੇ ਹੋ। ਮਾਂਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ। ਹੇ ਪ੍ਰਮਾਤਮਾ, ਮੈਂ ਆਪ ਜੀ ਨੂੰ ਛੱਡ ਕੇ ਮੈਂ ਹੋਰ ਸੰਸਾਰ ਦੇ ਜੀਵਾਂ ਅੱਗੇ ਕਿਉਂ ਮੈਂ ਆਪਣੀ ਮੰਗ ਰੱਖਾਂ, ਕਿਉਂਕਿ ਆਪ ਜੀ ਕੋਈ ਫਰਕ ਨਹੀਂ ਰੱਖਦੇ, ਸਭ ਨੂੰ ਬਰਾਬਰ ਦਾ ਦਾਨ ਬਖਸ਼ਿਸ਼ ਕਰਦੇ ਹੋ। ਭਾਵੇਂ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਪਰ ਸਭ ਦੀ ਆਪ ਜੀ ਅਰਦਾਸ ਸੁਣਦੇ ਹੋ। ਮੇਰਾ ਉਧਾਰ ਆਪ ਜੀ ਦੇ ਦਰ ਦੇ ਉੱਤੇ ਹੀ ਹੈ। ਜੈ ਦਿਓ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਬਾਰ। ਭਗਤ ਕਬੀਰ ਜੀ ਕਹਿੰਦੇ ਕਿ ਭਗਤ ਜੈਦੇਵ ਜੀ, ਭਗਤ ਨਾਮਦੇਵ ਜੀ ਅਤੇ ਭਗਤ ਸੁਦਾਮਾ ਜੀ ਦੇ ਉੱਤੇ ਵੀ ਉਸ ਪਰਮਾਤਮਾ ਨੇ ਹੀ ਕਿਰਪਾ ਕੀਤੀ ਹੈ। ਭਾਵੇਂ ਸੰਸਾਰ ਦੇ ਲੋਕ ਉਹਨਾਂ ਨੂੰ ਨੀਚ ਜਾਤ ਦਾ ਕਹਿੰਦੇ ਸਨ ਪਰਮਾਤਮਾ, ਪਰ ਆਪ ਜੀ ਨੇ ਕੋਈ ਫਰਕ ਨਹੀਂ ਸਮਝਿਆ, ਉਹਨਾਂ ਨੂੰ ਉੱਚੀ ਪਦਵੀ ਬਖਸ਼ਿਸ਼ ਕੀਤੀ, ਭਗਤਾਂ ਦੀ ਪ- ਪਦਵੀ ਬਖਸ਼ਿਸ਼ ਕੀਤੀ। ਕਹਿ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇਤ ਨ ਬਾਰ। ਭਗਤ ਕਬੀਰ ਆਖਦਾ ਹੈ, ਪ੍ਰਮਾਤਮਾ ਆਪ ਜੀ ਸਮਰੱਥ ਹੋ, ਸਦਾ ਕਾਇਮ ਰਹਿਣ ਵਾਲੇ ਹੋ। ਆਪ ਜੀ ਦੇ ਦਰ ਤੋਂ ਹੀ ਸਾਰੇ ਦਾ ਪਦਾਰਥ ਮਿਲਦੇ ਹਨ ਤੇ ਆਪ ਜੀ ਦੇ ਦਰ ਤੇ ਹੀ ਮੇਰਾ ਉਧਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।